ਅ, ਬਿਲਕੁਲ ਜੀ, ਅੱਜ ਸਾਡੇ ਡੀਜੀਪੀ ਸਾਹਿਬ ਮਾਨਯੋਗ ਗੌਰਵ ਯਾਦਵ ਜੀ, ਉਹਨਾਂ ਵੱਲੋਂ ਸਪੈਸ਼ਲ ਹਦਾਇਤ ਤੇ ਅੱਜ ਜਿੰਨੇ ਵੀ ਸਾਡੇ ਪੰਜਾਬ ਦੇ ਐਡਜੋਇਨਿੰਗ ਅਦਰ ਸਟੇਟਸ ਦੇ ਨਾਲ ਲੱਗਦੇ ਰੂਟਸ ਨੇ, ਸਾਰੇ ਆਲ ਪੰਜਾਬ ਤੇ ਅ, ਇਹ ਨਾਕਾਬੰਦੀ ਹੋ ਰਹੀ ਹੈ। ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ, ਉਹਨਾਂ ਦੀ ਲੀਡਰਸ਼ਿਪ ਅੱਜ ਹੇਠ ਅੱਜ ਸ਼੍ਰੀ ਮੁਕਤਸਰ ਸਾਹਿਬ ਨਾਲ ਆਪਰੇਸ਼ਨ ਸੀਲ ਚੌਦਾਂ ਦੇ ਤਹਿਤ ਅੱਜ ਟੋਟਲ ਐਡਜੋਇਨਿੰਗ ਜਿਵੇਂ ਹਾਈਵੇ ਪਲੱਸ ਵਿਲੇਜ ਰੋਡਸ ਹੈ, ਸਾਰਿਆਂ ਦੇ ਕੁੱਲ ਮਿਲਾ ਕੇ ਉੱਨੀ ਨਾਕੇ ਲਾਏ ਗਏ ਆ ਤੇ ਅਸੀਂ ਡੇਢ ਸੌ ਦੇ ਕਰੀਬ ਮੁਲਾਜ਼ਮ ਤੈਨਾਤ ਕੀਤੇ ਉਹਨਾਂ ਤੇ। ਸੋ ਯੁੱਧ ਨਸ਼ਿਆਂ ਵਿਰੁੱਧ, ਸੋ ਉਹਦੇ ਤਹਿਤ ਲਗਾਤਾਰ ਕਾਰਵਾਈਆਂ ਹੋ ਰਹੀਆਂ। ਸੋ ਪਬਲਿਕ ਵੱਲੋਂ ਸਾਨੂੰ ਫੀਡਬੈਕ ਵੀ ਬਹੁਤ ਪੋਜ਼ਿਟਿਵਲੀ ਮਿਲੀ ਹੈ। ਸੋ ਉਸੇ ਲੜੀ ਤਹਿਤ ਹੀ ਇਹ ਇੱਕ ਸਪੈਸ਼ਲ ਨਾਕਾਬੰਦੀ ਵੀ ਅੱਜ ਕੀਤੀ ਗਈ ਹੈ, ਜਿਹਨੂੰ ਇੱਕ ਨਾਮ ਦਿੱਤਾ ਗਿਆ ਆਪਰੇਸ਼ਨ ਸੀਲ ਚੌਦਾਂ। ਸੋ ਇਹਦੇ ਵਿੱਚ ਸਾਡਾ ਸਪੈਸ਼ਲ ਫੋਕਸ ਇਹ ਰਹੂਗਾ ਕਿ ਜੋ ਵੀ ਇੰਟਰ ਸਟੇਟ ਕੋਈ ਸਮਗਲਿੰਗ ਡਰੱਗਸ ਦੀ ਚੱਲ ਰਹੀ ਹੈ ਜਾਂ ਕੋਈ ਵੈਪਨਸ ਦੀ ਸਮਗਲਿੰਗ ਜਾਂ ਕਿਸੇ ਕਿਸਮ ਦੀ ਕੋਈ ਸ਼ਰਾਰਤੀ ਅਨਸਰ ਜੋ ਵੀ ਇਲੀਗਲ ਕੰਮ ਕੋਈ ਕਰਨਾ ਚਾਹੁੰਦੇ ਆ ਥਰੂ ਇੰਟਰ ਸਟੇਟ ਕਨੈਕਟੀਵਿਟੀ, ਤਾਂ ਉਹਨੂੰ ਨੈਬ ਕਰਨ ਲਈ ਅੱਜ ਅਸੀਂ ਸਪੈਸ਼ਲ ਚੈਕਿੰਗਸ ਕਰ ਰਹੇ ਹਾਂ। ਸੋ two wheeler, four wheelers, buses ਜਾਂ ਹੈਵੀ ਵਹੀਕਲਸ ਜਿੰਨੇ ਵੀ ਹੈ, ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਜੋ ਵੀ ਫਰਦਰ ਇਸ ਤੇ ਹੋਰ ਅਪਡੇਟ ਆਊਗੀ, ਉਹ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਏਗੀ।
Delhi crime national news, ਨਜ਼ਰ ਸਭ ਪਰ।